ਅਕਾਲ ਜੀ, ਤੁਹਾਡੇ ਆਪਣੇ ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀ ਤਾਜ਼ਾ ਖਬਰ: ਸ਼ਾਤਰ ਸੋਨਮ ਦੀ ਇੱਕ ਹੋਰ ਸਾਜ਼ਿਸ਼ ਦਾ ਪਰਦਾਫਾਸ਼, ਜੇ ਰਾਜਾ ਬਚ ਜਾਂਦਾ ਤਾਂ ਬਣਾਇਆ ਸੀ ਪਲਾਨ ਬੀ। ਸੋਨਮ ਦੀ ਬੇਵਫ਼ਾਈ ਦੀ ਚਰਚਾ ਪੂਰੇ ਦੇਸ਼ ਵਿੱਚ ਹੋ ਰਹੀ ਹੈ। ਕਿਵੇਂ ਸੋਨਮ ਆਪਣੇ ਪਤੀ ਰਾਜਾ ਰਘੁਵੰਸ਼ੀ ਨੂੰ ਹਨੀਮੂਨ ਦੇ ਬਹਾਨੇ ਮੰਗੋਲੀਆ ਲੈ ਗਈ ਅਤੇ ਉੱਥੇ ਉਸ ਨੂੰ ਮਾਰ ਦਿੱਤਾ। ਹਾਲਾਂਕਿ ਸੋਨਮ ਨੇ ਵਿਆਹ ਤੋਂ ਛੇ ਦਿਨ ਬਾਅਦ ਰਾਜਾ ਦੀ ਮੌਤ ਦੀ ਯੋਜਨਾ ਬਣਾਈ ਸੀ, ਪਰ ਜੇਕਰ ਇਹ ਯੋਜਨਾ ਸਫਲ ਨਹੀਂ ਹੋਈ ਤਾਂ ਸੋਨਮ ਨੇ ਪਲਾਨ ਬੀ ਵੀ ਤਿਆਰ ਰੱਖਿਆ ਸੀ। ਪੁਲਿਸ ਸੂਤਰਾਂ ਅਨੁਸਾਰ ਸੋਨਮ ਨੇ ਆਪਣੇ ਪਤੀ ਰਾਜਾ ਨੂੰ ਮਾਰਨ ਲਈ ਕੰਟਰੈਕਟ ਕਿਲਰਾਂ ਨੂੰ ਬੁਲਾਇਆ ਸੀ, ਪਰ ਜੇਕਰ ਉਹ ਰਾਜਾ ਨੂੰ ਮਾਰਨ ਵਿੱਚ ਕਾਮਯਾਬ ਹੋ ਜਾਂਦੇ ਤਾਂ ਸੋਨਮ ਨੇ ਸੈਲਫੀ ਲੈਣ ਦੇ ਬਹਾਨੇ ਰਾਜਾ ਨੂੰ ਪਹਾੜੀ ਤੋਂ ਧੱਕਾ ਧੱਕਣ ਦੀ ਯੋਜਨਾ ਬਣਾਈ ਸੀ। ਪੁਲਿਸ ਸੂਤਰਾਂ ਦਾ ਕਹਿਣਾ ਹੈ ਕਿ ਸੋਨਮ ਕੋਲ ਪਲਾਨ ਬੀ ਵੀ ਤਿਆਰ ਸੀ। ਸੋਨਮ ਨੇ ਸੋਚਿਆ ਸੀ ਕਿ ਜੇਕਰ ਰਾਜਾ ਕਿਸੇ ਤਰ੍ਹਾਂ ਬਚ ਜਾਂਦਾ ਹੈ ਤਾਂ ਉਹ ਸੈਲਫੀ ਲੈਣ ਦੇ ਬਹਾਨੇ ਰਾਜਾ ਨੂੰ ਪਹਾੜੀ ਦੇ ਕਿਨਾਰੇ ਲੈ ਜਾਵੇਗੀ ਅਤੇ ਰਾਜਾ ਨੂੰ ਉੱਥੇ ਧੱਕਾ ਦੇ ਦੇਵੇਗੀ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਸੋਨਮ ਸਾਰਿਆਂ ਨੂੰ ਦੱਸਦੀ ਸੀ ਕਿ ਰਾਜਾ ਇੱਕ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ ਅਤੇ ਖੱਡ ਵਿੱਚ ਡਿੱਗ ਗਿਆ ਸੀ। ਰਾਜਾ ਦੀ ਮੌਤ ਤੋਂ ਬਾਅਦ ਸੋਨਮ ਰਾਜ ਕੁਸ਼ਵਾਹਾ ਕੁਸ਼ਵਾਹਾ ਨਾਲ ਕਿਤੇ ਹੋਰ ਸ਼ਿਫਟ ਹੋਣ ਦੀ ਯੋਜਨਾ ਬਣਾ ਰਹੀ ਸੀ। ਸੋਨਮ ਸ਼ਿਲਾਂਗ ਵਿੱਚ ਇੱਕ ਆਖਰੀ ਅਜਿਹੀ ਵੀ ਉੱਚੀ ਜਗ੍ਹਾ ਦੀ ਤਲਾਸ਼ ਕਰ ਰਹੀ ਸੀ, ਜਿੱਥੋਂ ਰਾਜਾ ਨੂੰ ਧੱਕਾ ਧੱਕਣਾ ਆਸਾਨ ਹੋਵੇ। ਮੰਗੋਲੀਆ ਪੁਲਿਸ ਸੋਨਮ ਰਘੁਵੰਸ਼ੀ ਨੂੰ ਪਟਨਾ ਹਵਾਈ ਅੱਡੇ ਤੋਂ ਕਲਕੱਤਾ ਲੈ ਜਾਵੇਗੀ, ਜਿੱਥੋਂ ਉਸ ਨੂੰ ਸ਼ਿਲਾਂਗ ਲਿਜਾਇਆ ਸ਼ਿਲਾਂਗ ਲਿਜਾਇਆ ਜਾਵੇਗਾ। ਮੰਗੋਲੀਆ ਪੁਲਿਸ ਰਾਜ ਕੁਸ਼ਵਾਹਾ ਸਮੇਤ ਚਾਰ ਦੋਸ਼ੀਆਂ ਨੂੰ ਇੰਦੌਰ ਹਵਾਈ ਅੱਡੇ ਤੋਂ ਤੋਂ ਵੀ ਲੈ ਗਈ ਤੇ ਤੇ ਸ਼ਿਲਾਂਗ ਲਈ ਵੀ ਰਵਾਨਾ ਹੋ ਗਈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।